ਬਾਬਾ ਜੀ, ਕੀ ਵੇਚੀ ਜਾਂਦੇ ਜੇ? ਇਹ ਕੀ ਵੇਚਦੇ ਜੇ? ਇਹ ਵੇਚਦੇ ਕੀ ਜੇ ਸਿੰਘੋ?
ਧਾਨੇ ਬਾਬਾ ਜੀ।
ਹੈਂ?
ਧਾਨੇ।
ਭਕਾਨੇ ਵੇਚਦੇ ਜੇ?
ਆਹ।
ਅੱਛਾ ਜੀ, ਹੋਰ ਕੀ ਨਾਲ? ਅੱਛਾ, ਇਹਦੇ ਤੇ ਲਾ ਕੇ ਵੇਚਦੇ?
ਆਹੋ।
ਲਾ ਕੇ, ਇਹਦੇ ਤੇ ਲਾ ਕੇ।
ਉਹ ਡੰਡੀਆਂ ਹੁੰਦੀਆਂ ਵਾ।
ਤੇ ਪੈਰ ਨੂੰ ਕੀ ਹੋਇਆ ਜੇ?
ਲੱਤ ਦਾ ਐਕਸੀਡੈਂਟ ਹੋ ਗਿਆ ਸੀ ਤੇ ਆਹ ਤੇ ਚੂਲਾ ਨਿਕਲ ਗਿਆ ਸੀ।
ਧੰਨ ਗੁਰੂ ਰਾਮਦਾਸ।
ਤੇ ਇੰਨੀ ਲੱਤ ਉੱਚੀ ਆ।
ਕੀ ਵੇਚਦੇ, ਅੰਦਰ ਹੀ ਵੇਚਦੇ?
ਹਾਂਜੀ।
ਧੰਨ ਗੁਰੂ ਰਾਮਦਾਸ। ਇਹ ਕੀ ਆ ਪੈਰ ਦੇ?
ਇਹ ਐਕਸੀਡੈਂਟ ਹੋ ਗਿਆ ਸੀ, ਇੱਦਾਂ ਤੁਰਿਆ ਆਉਣਾ ਸੀ ਤੇ ਪਿੱਛੋਂ ਮੇਰੇ ਮਾਰਤੀ।
ਅੱਛਾ ਜੀ। ਅੱਛਾ ਜੀ। ਹਾਂਜੀ। ਬਾਣਾ ਵੀ ਪਾਟਾ ਪਿਆ ਜੀ।
ਆਹੋ, ਕੀ ਕਰੀਏ?
ਬਾਣਾ ਵੀ ਸੀਤਾ ਲੱਗਦਾ ਹੈ।
ਹਾਂ, ਹਾਂ।
ਧੰਨ ਗੁਰੂ ਰਾਮਦਾਸ। ਕਿੰਨੇ ਕੁ ਪੈਸੇ ਤੋਂ ਹੋ ਜਾਂਦੇ ਆ?
ਇਹ ਤਾਂ ਬਾਬਾ ਜੀ, ਮੈਂ ਤਾਂ ਮਾਰੀ ਦਾ ਹੀ ਆ, ਪੱਟੀ ਪੁੱਟੀ ਕਰਾਉਣ ਜੋਗਾ ਕਰਦਾ ਵਾਂ।
ਅੱਛਾ ਜੀ।
ਜ਼ਿਆਦਾ ਚਿਰ ਨਹੀਂ ਖਲੋਤਾ ਜਾਂਦਾ।
ਅੱਛਾ ਜੀ।
ਵਜ਼ਨ ਇੱਕੋ ਜਿਹਾ ਨਹੀਂ ਨਾ ਪੈਂਦਾ।
ਅੱਛਾ ਜੀ।
ਹਾਂ, ਥੋੜ੍ਹਾ ਤਾਂ ਫਰਕ ਆ।
ਹਾਂ, ਲੱਤ ਤੇ ਵਾਹਵਾ ਤਾਂਹ ਨੂੰ ਹੋ ਜਾਂਦੀ। ਉਹ ਤਰ੍ਹਾਂ ਮੈਂ ਇੱਕ ਚੱਲਦੀ ਆ ਲੱਤ?
ਚੱਲਦੀ
ਉਹ ਤਾਂ ਤੁਰਦੇ ਹੋ ਮਰਤ ਮਾੜਾ ਤੁਰੋ ਹਾਂ ਬਾਬੇ, ਮੈਂ ਤਾਂ ਤੁਹਾਨੂੰ ਤੁਰਦੇ ਵੇਖ ਕੇ ਤੇ, ਹਾਂ, ਠੀਕ ਠੀਕ ਆ। ਨਹੀਂ ਗਾ ਸਾਈਕਲ?
ਨਹੀਂ।
ਹੈਗਾ ਜੀ ਪਹਿਲੇ?
ਨਹੀਂ, ਪਹਿਲੇ ਨਹੀਂ ਹੈਗਾ, ਮੈਂ ਕਿਸੇ ਦਾ ਚਲਾਉਂਦਾ ਰਿਹਾ ਤੇ ਮੈਂ ਤੇ ਹੁਣ ਬਕਸ਼ੇ ਦੇ ਕਿਰਾਇਆ ਦੇ ਕੇ ਆਉਣਾ ਜਾਂਦਾ।
ਅੱਛਾ ਜੀ, ਜੇ ਤੁਹਾਨੂੰ ਸਾਈਕਲ ਦੇ ਦਈਏ, ਉਹ ਜਿਹੜਾ ਲੇਡੀ ਵਾਲਾ ਜਿਹੜਾ ਹੁੰਦਾ ਵਾ, ਤੇ ਉਹ ਤੁਸੀਂ ਚਲਾ ਲਓਗੇ?
ਹਾਂਜੀ, ਉਹ ਵਿੱਚੋਂ ਦੀ ਲੱਤ ਕੱਢ ਲੈਂਦਾ ਨਾ ਮੈਂ।
ਅੱਛਾ।
ਡੰਡੇ ਵਾਲਾ ਨਹੀਂ ਚੱਲਣਾ।
ਉਹ ਫਿਰ ਉਹ ਮਤਲਬ ਸੌਖਾ ਸੌਖਾ ਹੋ ਜਾਊਗਾ। ਪਰ ਜਿਹੜਾ ਆਪਣਾ
ਉਹਦੀ ਲੱਤ ਸੁੱਟਣੀ ਪੈਂਦੀ, ਇੱਧਰ ਵੀ ਸੱਟ ਲੱਗੀ ਨਾ।
ਅੱਛਾ, ਤੇ ਸਾਈਕਲ ਤੁਸੀਂ ਮਤਲਬ ਚਲਾ ਲਓਗੇ, ਹੈਂ?
ਹਾਂਜੀ, ਚਲੋ ਕਿਰਾਇਆ ਭਾੜੇ ਤੋਂ ਬਚ ਜੂੰਗਾ।
ਕਿਰਾਏ ਤੋਂ ਬਚ ਜਾਓਗੇ, ਨਾਲੇ ਜਿੱਥੇ ਮਰਜ਼ੀ ਵੇਚ ਲਓ ਭਗਾਨੇ ਵਗੈਰਾ, ਹਨਾ, ਸਾਈਕਲ।
ਸਾਈਕਲ ਇਹੋ ਹੀ ਵੇਚਣ ਨਾਲ ਜਾਇਆ ਕਰੂੰਗਾ ਬਾਬੇ ਬੁੱਢੇ ਤੇ ਮੈਂ।
ਬਾਬੇ ਬੁੱਢੇ ਸਾਹਿਬ ਜਾ ਕੇ ਥੋੜ੍ਹਾ ਬਹੁਤ ਵੇਚ ਲਓਗੇ ਭਗਾਨੇ ਭਗੂਨੇ।
ਹਾਂਜੀ।
ਹਾਂ, ਤੇ ਬਾਣੇ ਕਿੰਨੇ ਜੇ? ਆਹ ਜਿਹੜਾ ਪਾਇਆ ਤੁਸੀਂ ਬਾਣਾ, ਆਹ ਤੁਸੀਂ ਆਪ ਲਾਈਆਂ ਸੀਨਾਂ ਸੂਨਾਂ?
ਹਾਂ, ਟੋਪਾ ਜਿਹਾ ਲਾਇਆ ਸੀ।
ਅੱਛਾ, ਤੇ ਇਹ ਕਿੰਨੇ ਆ ਬਾਣੇ ਆਪਣੇ ਕੋਲ ਆੜੇ?
ਇਹ ਬਾਣੇ ਆਪਣੇ ਕੋਲ ਦੋ ਤਿੰਨ ਹੈਗੇ। ਸਿਆਲ ਵਾਲੇ ਆ।
ਅੱਛਾ। ਗਰਮੀਆਂ ਵਾਲੇ ਹੈ ਨਹੀਂ ਗੇ?
ਨਹੀਂ।
ਮਸਤਾਨੇ ਸਾਰੇ।
ਹਾਂਜੀ, ਹਾਂਜੀ।
ਧੰਨ ਗੁਰੂ ਰਾਮਦਾਸ। ਕਿ ਨਵੇਂ ਨਹੀਂ ਲਏ ਗਏ?
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਗਰੀਬੀ ਬੜੀ ਆ।
ਗਰੀਬੀ ਬੜੀ ਆ। ਕੀ ਨਾਂ ਕੀ ਸਿੰਘੋ ਆਪਣਾ?
ਜਸਵੰਤ ਸਿੰਘ।
ਜਸਵੰਤ ਸਿੰਘ।
ਹਾਂਜੀ।
ਜਸਵੰਤ ਸਿੰਘ ਜੀ, ਤੁਹਾਡਾ ਗੁਰੂ ਬੜਾ ਬੇਅੰਤ ਜੀ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਹਾਂਜੀ, ਜਿਨ੍ਹਾਂ ਨੇ ਸਾਨੂੰ ਭੇਜਿਆ ਜਸਵੰਤ ਸਿੰਘ ਜੀ, ਤੁਹਾਡੇ ਲਈ, ਠੀਕ ਹੈ ਜੀ, ਤੁਹਾਡੀ ਰੋਜੀ ਰੋਟੀ ਦੀ ਫਿਕਰ ਤੁਹਾਡੇ ਗੁਰੂ ਨੂੰ ਹੈ ਪਾਤਸ਼ਾਹ, ਠੀਕ ਹੈ, ਤੁਹਾਡਾ ਪਾਤਸ਼ਾਹ ਬੜਾ ਬੇਅੰਤ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ। ਹੁਣ ਜਿਹੜੀ ਤੁਸੀਂ ਬੇਨਤੀ ਸਾਨੂੰ ਕੀਤੀ ਨਾ, ਜਿਹੜਾ ਅਸੀਂ ਤੁਹਾਨੂੰ ਦੇਖਿਆ ਜਾਂ ਅਸੀਂ ਮਿਲੇ ਆ, ਹਾਂਜੀ, ਤੇ ਪਾਤਸ਼ਾਹ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੀ ਆ, ਉਹਨਾਂ ਦਾ ਹੀ, ਕਹਿ ਲਓ ਕਿ ਉਹਨਾਂ ਨੇ ਹੀ ਭੇਜਿਆ ਸਾਨੂੰ, ਠੀਕ ਹੈ। ਇੱਕ ਤਾਂ ਜਿਹੜਾ ਤੁਸੀਂ ਆਪਣੇ ਮੁਖ ਤੋਂ ਕਿਹਾ ਕਿ ਸਾਨੂੰ ਸਾਈਕਲ ਮਿਲ ਜੇ ਤਾਂ ਸਾਈਕਲ ਨਾਲ ਕੀ ਹੈ, ਤੁਹਾਡਾ ਜੀਵਨ ਜਿਹੜਾ ਸੌਖਾ ਹੋ ਜਾਊਗਾ, ਹਾਂਜੀ, ਸੌਖਾ ਹੋ ਜਾਊਗਾ, ਹੈ ਨਾ ਜੀ। ਹਾਂਜੀ। ਦੂਜਾ ਪਾਤਸ਼ਾਹ, ਉਹ ਤੁਹਾਡੇ ਬਾਣੇ, ਤੁਹਾਡੇ ਬਾਣੇ, ਉਹ ਵੀ ਅਸੀਂ ਤੁਹਾਨੂੰ ਦਿੰਦੇ ਆ ਜੀ। ਇਹ ਵੀ ਤੁਹਾਡੇ ਗੁਰੂ ਪਾਤਸ਼ਾਹ ਜੀ ਨੇ ਹੁਕਮ ਲਾਇਆ ਜੀ, ਠੀਕ ਹੈ ਜੀ। ਇੱਕ ਤੁਹਾਡੀ ਸੋਹਣੀ ਦਸਤਾਰ, ਉਹ ਵੀ ਅਸੀਂ ਤੁਹਾਨੂੰ ਦਿੰਦੇ ਆ। ਸਿੰਘੋ, ਤੁਹਾਡੇ ਗੁਰੂ ਨੇ ਦੇਣਾ ਹੈਗਾ, ਮੈਂ ਤਾਂ ਦੇਣਾ ਨਹੀਂ।
ਨਹੀਂ।
ਪਰ ਸਤਿਗੁਰ ਨੇ ਜੇ ਤੁਹਾਨੂੰ ਸਾਡੇ ਨਾਲ ਮਿਲਾਇਆ ਜਾਂ ਸਾਨੂੰ ਤੁਹਾਡੇ ਨਾਲ ਅੱਜ ਮਿਲਾਇਆ ਨਾ, ਇਹਦੇ ਪਿੱਛੇ ਵੀ ਕੋਈ ਕਾਰਨ ਹੈ ਕਿ ਗੁਰੂ ਨੂੰ ਤੁਹਾਡੀ ਫਿਕਰ ਹੈ। ਚੀਜ਼ ਅਸੀਂ ਕੱਲ੍ਹ ਮਿਲਦੇ ਹਾਂ ਤੁਹਾਨੂੰ 12 ਵਜੇ ਨਾ ਇਸੇ, ਕੱਲ੍ਹ ਦੁਪਹਿਰੇ 12 ਵਜੇ ਇੱਥੇ ਹੀ। ਹੁਣ ਦਿਓ ਇਜਾਜ਼ਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗੋ, ਤੁਹਾਡਾ ਸਾਈਕਲ ਆ ਗਿਆ ਜੀ, ਠੀਕ ਹੈ। ਆਹ ਤੇ ਚੱਲ ਜੂਗਾ ਜੀ, ਹੈਂ? ਤੁਹਾਡਾ ਸੌਖਾ ਹੋ ਜੂਗਾ ਹੁਣ ਇਹਦੇ ਤੇ ਚੜ੍ਹ ਕੇ। ਨਾ, ਨਾ ਬਾਬਾ, ਇੰਜ ਨਹੀਂ, ਨਾ, ਨਾ, ਤੁਸੀਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹਦੇ ਨਾਲ ਤੁਹਾਡਾ ਸੌਖਾ ਹੋਣਾ ਚਾਹੀਦਾ। ਧੰਨ ਗੁਰੂ ਰਾਮਦਾਸ। ਵੇਖੋ, ਚਲਾ ਕੇ ਆਓ ਮਾੜਾ ਜਿਹਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਚੜ੍ਹਦੀ ਕਲਾ ਬਾਪੂ ਜੀ, ਇਹਦੇ ਨਾਲ ਤੁਹਾਡਾ ਸੌਖਾ ਹੋਣਾ। ਆਹ ਜਿਹੜਾ ਲਾਇਆ ਨਾ, ਇਹਦੇ ਤੇ ਤੁਸੀਂ ਰੱਖਣੇ ਆ ਆਪਣੇ ਕੀ ਕਹਿੰਦੇ ਭਕਾਨੇ ਵਗੈਰਾ, ਬਲੂਨ ਵਗੈਰਾ ਰੱਖ ਕੇ ਤੇ ਹੁਣ ਤੁਸੀਂ ਵੇਚਿਆ ਕਰਨੇ ਆ, ਠੀਕ ਹੈ ਜੀ। ਆ ਜਾਓ, ਅੰਦਰ ਆ ਜਾਓ ਫਿਰ। ਧੰਨ ਗੁਰੂ ਰਾਮਦਾਸ, ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਹੁਣ ਤੁਸੀਂ ਜਿਹੜਾ ਪਾਟਾ ਚੋਲਾ ਨਾ ਆਹ ਜਿਹੜਾ, ਇਹ ਹੁਣ ਤੁਸੀਂ ਲਾਹ ਦਿਓ, ਠੀਕ ਆ? ਇਹ ਨਾ ਹੁਣ ਪਾਇਓ, ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਸਾਈਡ ਤੇ ਇੱਕ ਲੱਗੀ ਬਾਬੇ ਜੇਬ, ਤਾਂਹ ਕਰੋ, ਫੇਸ ਤਾਂਹ ਕਰੋ, ਹਾਂ, ਬੰਦ ਕਰੋ ਉਥੋਂ। ਧੰਨ ਗੁਰੂ ਰਾਮਦਾਸ। ਚਲੋ, ਦਾੜ੍ਹਾ ਵੀ ਨਿਕਲ ਸਾਈਡ ਤੇ। ਧੰਨ ਗੁਰੂ ਰਾਮਦਾਸ, ਵਾਹਿਗੁਰੂ। ਬਹੁਤ ਸੋਹਣਾ ਗਿਆ ਬਾਬਾ ਜੀ। ਤੇ ਚੜ੍ਹਦੀ ਕਲਾ ਬਾਬਾ ਜੀ, ਵੇਖੋ ਤੁਸੀਂ ਆਪਣੇ ਆਪ ਨੂੰ ਵੇਖੋ, ਚੜ੍ਹਦੀ ਕਲਾ ਹੋ ਗਈ ਆ ਕਿ ਚੜ੍ਹਦੀ ਕਲਾ ਹੋ ਗਈ ਆ, ਬਹੁਤ ਸੋਹਣਾ ਲੱਗਣ ਡਏ ਆ। ਆਹ ਫੜੋ, ਇਹ ਦੋ ਦਸਤਾਰਾਂ ਜੇ, ਠੀਕ ਆ ਜੀ। ਇਹ 'ਚ ਪਾ ਲਓ, ਇਹ 'ਚ ਹੀ ਪਾ ਲਓ। ਉਹ ਦਸਤਾਰਾਂ ਵਾ, ਠੀਕ ਆ, ਇੱਕ ਲਾਹ ਲਈ ਤੇ ਫਿਰ ਅਗਲੇ ਦਿਨ ਦੂਜੀ ਪਾ ਲਈ, ਠੀਕ ਆ ਬਾਬਾ ਜੀ। ਚੜ੍ਹਦੀ ਕਲਾ ਹੋ ਗਈ ਆ। ਤੇ ਹੁਣ ਤੁਸੀਂ ਇਹੀ ਨੀਲੀਆਂ ਦਸਤਾਰਾਂ ਸੋਹਣਾ ਸਰੂਪ ਬਣਾ ਕੇ ਆਪਣੇ ਕੰਮ ਤੇ ਜਾਇਆ ਕਰਨਾ ਸਾਈਕਲ ਤੇ ਬਹਿ ਕੇ, ਠੀਕ ਆ ਜੀ। ਹੁਣ ਚੜ੍ਹਦੀ ਕਲਾ, ਇਹ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ। ਅਸੀਂ ਕੁਛ ਨਹੀਂ ਕੀਤਾ ਹੈਗਾ, ਤੁਸੀਂ ਸ਼ੁਕਰਾਨਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਕਰਨਾ ਜੀ।
ਕਿਰਪਾ।
ਹਾਂ, ਚਲੋ ਬਾਬਾ ਜੀ, ਆ ਜਾਓ ਫਿਰ ਤੁਸੀਂ ਹੁਣ।